ਭਰੀ ਫਿਰਦੇ ਨੇ।
ਭਰ ਕੇ ਜਾਂਦੇ ਜਿਵੇਂ ਭੇਡਾਂ
ਇਹ ਕਿੱਦਾਂ ਭਰਦੇ ਆ?
ਦੋ ਬੰਦੇ ਲੋਟ ਹੈ ਨਾ,
ਇਹ ਕਿੱਦਾਂ ਭਰਦੇ ਆ? ਦੇਖੋ, ਇਹਨਾਂ ਦੀ ਤਾਂ ਮਜਬੂਰੀ।
ਤੂੜੀ ਵਾਂਗੂ ਬੱਸ ਭਰੀ ਹੋਈ ਆ।
ਆ ਸਾਲੇ ਆ। ਦੇਖੋ, ਅਸੀਂ ਕਿਸੇ ਦੇ ਧਰਮ ਨੂੰ, ਕਿਸੇ ਨੂੰ ਉਦਾਂ ਮਾੜਾ ਨਹੀਂ ਕਹਿੰਦੇ,
ਇੱਕ ਬੱਸ ਦਾ ਜੋ ਇੱਕ ਇੱਕ ਜਿਹੜੀ ਸੀਟ ਹੁੰਦੀ ਹੈ ਨਾ, ਇੱਕ ਬੰਦੇ ਵਾਸਤੇ ਹੁੰਦੀ ਆ। ਇਹ ਸੀਟਾਂ ਜਿਹੜੀਆਂ ਬਣੀਆਂ ਹੋਈਆਂ, ਇੱਕ ਸੀਟ ਦੇ ਵਿੱਚ ਇੱਥੋਂ ਲੈ ਕੇ ਉੱਥੋਂ ਤੱਕ ਛੇ ਛੇ ਬੰਦੇ ਬੈਠੇ ਹੋਏ ਆ। ਕਿੰਨੀ ਲੁੱਟ ਪਈ ਹੋਈ ਆ ਯਾਰ।
ਗੱਲ ਹੋਰ ਕਹਿਣੀ ਚਾਹੁੰਦੇ
ਧੱਕੇ ਦੇ ਨਾਲ ਕੱਲ ਨੂੰ ਮਹਾਰਾਜ ਨਾ ਕਰੇ ਕੋਈ ਅਟੈਕ ਪੈ ਜੇ, ਕੋਈ ਪ੍ਰਵਾਸੀ ਸਾਡਾ ਵੀਰ ਮਰ ਜੇ ਜਾਂ ਕੋਈ ਗੱਲ ਘਟਨਾ ਹੋ ਜੇ, ਕੌਣ ਜ਼ਿੰਮੇਦਾਰ ਹੈ? ਇਹ ਤੂੜੀ ਵਾਂਗੂ ਟੱਕੇ ਹੋਏ ਆ। ਤੇ ਇਹ ਜਿਹੜੀਆਂ ਗੱਲਾਂ ਨੇ, ਇਹ ਬੱਸਾਂ ਜਿਹੜੀਆਂ ਲੱਗਦੀਆਂ ਦੋ ਨੰਬਰ ਦੀਆਂ, ਸਾਡਾ ਪੰਜਾਬ ਕਿੱਧਰ ਜਾ ਰਿਹਾ ਹੈਗਾ, ਕਿੱਥੇ ਜਾ ਰਿਹਾ, ਕੀ ਕਰਦਾ ਪਿਆ ਹੈਗਾ? ਸਾਡੇ ਅਫਸਰ ਸੀਪੀ ਸਾਹਿਬ, ਡੀਜੀਪੀ ਸਾਹਿਬ, ਐਸਐਸਪੀ ਸਾਹਿਬ, ਕਮਿਸ਼ਨਰ ਸਾਹਿਬ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ, ਸਰ ਆਹ ਦੋ ਨੰਬਰ ਦੇ ਕੰਮ ਜਿਹੜੇ ਹੈਗੇ ਆ ਬੰਦ ਕਰੋ। ਇਹ ਦੋ ਨੰਬਰ ਦਾ ਧੰਦਾ ਹੋ ਰਿਹਾ, ਗੌਰਮੈਂਟ ਦੇ ਜਿਹੜੇ ਪੈਸੇ ਆ ਇਹ ਸਰਕਾਰ ਇਹ ਚੋਰੀ ਕਰੀ ਜਾਂਦੇ ਆ ਲਟੇਰੇ, ਤੇ ਉਹ ਪੈਸੇ ਲੈ ਲੈ ਕੇ ਛੱਡੀ ਜਾਂਦੇ ਹੈਗੇ ਆ। ਤੇ ਇਹ ਬਹੁਤ ਮਾੜੀ ਗੱਲ ਹੈਗੀ ਆ।
ਬਾਬਾ ਜੀ, ਪਤਾ ਲੱਗਿਆ ਕਿਹਦੀ ਬੱਸ ਆ ਇਹ?
ਇਹ ਯੂਪੀ ਬਿਹਾਰ ਦੀ ਬੱਸ ਹੈ ਜੀ।
ਅੱਛਾ ਜੀ।
ਯੂਪੀ ਬਿਹਾਰ ਆਪਾਂ ਡਰਾਈਵਰਾਂ ਨਾਲ ਵੀ ਗੱਲ ਕਰਦੇ ਹੈਗੇ ਆ। ਲੋਕ ਪ੍ਰਵਾਸੀ ਲੋਕ ਇਹ ਇਦਾਂ ਦੇ ਗੰਦੇ ਕੰਮ ਕਰਦੇ ਆ। ਦੱਸ, ਇੱਕ ਪੰਜਾਬੀ ਨੇ ਰੇਹੜੀ ਲਾਈ ਵਿਚਾਰੇ ਨੇ ਉਹਦੀ ਲੱਸੀ ਦੀ, ਉਹ ਵੀ ਭਜਾਤੀ ਇਹਨੇ। ਫੇਰ ਕਹਿੰਦੀ ਮੈਂ ਬਾਬੇ ਦੀ ਰੇਹੜੀ ਮੈਂ ਚਕਵਾਈ ਆ ਵਿਚਾਰਾ, ਔਰ ਸਿੰਘ ਨਿਹੰਗ ਸਿੰਘ ਰੋਟੀ ਪਰੌਠੇ ਬਣਾ ਕੇ ਖਵਾ ਰਿਹਾ।
ਨਿਹੰਗ ਸਿੰਘਾਂ ਦੀ ਰੇਹੜੀ ਕਹਿੰਦੀ ਅਸੀਂ ਚਕਾਈ ਆ। ਨਿਹੰਗ ਸਿੰਘਾਂ ਦੀ ਉੱਥੇ ਕਹਿ ਕੇ ਆ, ਕਹਿੰਦੀ ਨਿਹੰਗ ਸਿੰਘਾਂ ਦਾ ਜਿਹੜਾ ਸਟਾਲ ਲਾਈ ਇਹਨਾਂ ਨੇ, ਕਹਿੰਦੀ ਮੈਂ ਚਕਾਈ ਆ। ਦੂਜੀ ਗੱਲ, ਦੋ ਦਿਨ ਪਹਿਲਾਂ ਚਕਾਤੀ ਸੀਗੀ, ਪ੍ਰਸ਼ਾਸਨ ਰੇਹੜੀ ਚੱਕ ਕੇ ਲੈ ਗਿਆ ਸੀ। ਇੱਕ ਠੋਕ ਕੇ ਕਹਿ ਕੇ ਕਹਿੰਦੀ ਮੈਂ ਲਾ ਲਈ, ਕਹਿੰਦੀ ਕੋਈ ਰੋਕ ਕੇ ਦਿਖਾਵੇ, ਕਹਿੰਦੀ ਮੈਂ ਬੰਦੇ ਬੁਲਾਉਣੀ ਆ। ਐਡੀ ਧਮਕੀ ਦਿੱਤੀ ਆ ਤਾਂ ਜਥੇਬੰਦੀਆਂ ਪਹੁੰਚੀਆਂ ਨੇ ਇੱਥੇ।
ਫਤਿਹ। ਜੋ ਕਿ ਇਹ ਇੱਕ ਇੱਥੇ ਆਹ ਜਿਹੜਾ ਕੰਮ ਚੱਲ ਰਿਹਾ ਨਾ ਬੱਸਾਂ ਦੇ ਵਿੱਚ ਦੋ ਨੰਬਰ ਦਾ, ਇਹ ਬੱਸ ਬੱਸ ਅੱਡਿਓਂ ਵੀ ਭਰ ਸਕਦੀ ਆ। ਇਹ ਕੀ ਗੱਲ ਟੂਰਿਸਟ ਚੱਲੀ ਆ ਜਾਂ ਕੋਈ ਯਾਤਰਾ ਚੱਲੀ ਆ? ਇਹ ਬੱਸ ਇੱਥੋਂ ਕਿਉਂ ਭਰਦੀ ਆ? ਇਹ ਜਿਹੜਾ ਤੂੜੀ ਵਾਂਗੂ ਭਰੇ ਪਏ, ਘੱਟ ਤੋਂ ਘੱਟ ਵੀ ਦੋ ਸੌ ਤੋਂ ਉੱਪਰ ਪੁਲਿਸ ਬੰਦਾ ਹੋਣਾ। ਜੇ ਬੱਸ ਦੇ ਵਿੱਚ ਹੁਣ ਹਾਦਸਾ ਹੋ ਜਾਵੇ ਰੋਡ ਦੇ ਉੱਤੇ, ਤੇ ਬੱਸ ਦੇ ਵਿੱਚੋਂ ਸਵਾਰੀਆਂ ਬਾਹਰ ਨਿਕਲ ਨਹੀਂ ਸਕਦੀਆਂ। ਹਾਂਜੀ, ਇਹ ਬੱਚੇ ਵਿੱਚ ਤੂੜੀ ਵਾਂਗ ਭਰੇ ਪਏ ਆ।
ਬੱਚੇ ਛੋਟੇ ਛੋਟੇ ਆ,
ਇਹ ਕਿਹੜੇ ਕਾਨੂੰਨ ਦੇ ਵਿੱਚ ਆ? ਇਹ ਇਹ ਕੀ ਗੱਲ ਆ? ਇਹ ਬੱਸ ਦਾ ਕੀ ਗੱਲ, ਗਊ ਟੈਕਸ ਨਹੀਂ ਪੈਂਦਾ, ਰੋਡ ਟੈਕਸ ਨਹੀਂ ਪੈਂਦਾ?
ਕਿੰਨੀਆਂ ਲੋਟ ਨੇ ਬੱਸੇ ਦੀ ਸਵਾਰੀਆਂ?
ਇਹ ਦੋ ਨੰਬਰ ਦਾ ਕੰਮ ਆ।
ਇਹਨਾਂ ਨੂੰ ਡਰਾਈਵਰ ਨੂੰ ਪੁੱਛੋ ਵੀ ਲੋਟ ਕਿੰਨਾ।
ਇਹਦੇ ਵਿੱਚ ਇਹ ਇਹ ਪ੍ਰਵਾਸੀ ਹੀ ਇਹਨਾਂ ਦਾ ਮੈਨੇਜਰ ਹੈ ਤੇ ਪ੍ਰਵਾਸੀ ਇਹਨਾਂ ਦਾ ਠੇਕੇਦਾਰ ਆ ਤੇ ਪ੍ਰਵਾਸੀ ਇਹਨਾਂ ਦਾ ਪ੍ਰਧਾਨ ਆ। ਤੇ ਸਾਡੇ ਪੰਜਾਬ ਦੇ ਕੁਝ ਘੜੰਮ ਚੌਧਰੀ ਹੈਗੇ ਨੇ ਜਿਹੜੇ ਵਿੱਚ ਰਲੇ ਆ।
ਹੁਣ ਮੌਕੇ ਤੇ ਉਹ ਜਿਹੜੇ ਮਾਲਕ ਫੜੇ ਗਏ ਬੱਸ ਦੇ?
ਮ- ਮਾਲਕ ਦਾ ਕੋਈ ਵੀ ਨਹੀਂ ਹੈਗਾ ਇਹਦੇ ਵਿੱਚ।
ਬੱਸ ਦਾ ਮਾਲਕ ਵੀ ਆ ਜਿਹੜਾ, ਉਹ ਯੂਪੀ ਦਾ ਬਾ, ਮ- ਇਹਦਾ ਜਿਹੜਾ ਮੈਨੇਜਰ ਆ ਉਹ ਵੀ ਯੂਪੀ ਦਾ। ਇੱਥੇ ਦਾ ਇੱਕ ਦਾਰੂ ਪੀ ਕੇ ਬਿਠਾਇਆ ਹੋਇਆ ਵੀ ਤੂੰ ਪੈਸੇ ਲੈ ਕੇ ਇਹਨਾਂ ਨੂੰ ਲੋਡ ਕਰੀ ਜਾ। ਆਨਲਾਈਨ ਪੈਸੇ ਲੈਂਦੇ ਨੇ ਇਹਨਾਂ ਤੋਂ। ਇਹਦਾ ਮੋਟਾ ਧੰਦਾ ਆ, ਸਕੂਟਰ ਮੋਟਰਸਾਈਕਲ ਉੱਪਰ ਚਾੜੇ ਹੋਏ ਨੇ ਇਹਨਾਂ ਨੇ ਹੈ।
ਇਹ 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 ਕਿਹੜੇ ਵੈਰੀਫਾਈ ਕੀਤੀ ਆ?
ਹੁਣ ਅਠਾਈ ਸਾਲ ਦਾ ਮੁੰਡਾ ਗਾਇਬ ਹੋਇਆ।
ਇਹ ਸਕੂਟਰਾਂ ਮੋਟਰਸਾਈਕਲ ਵੈਰੀਫਾਈ ਕੀਤੀ ਆ? ਕੋਈ ਆਰਸੀ ਕਾਗਜ਼ ਚੈੱਕ ਕੀਤਾ ਵੀ ਇਹ ਕਿੱਥੋਂ ਦੇ ਆ?
ਇਧਰੋਂ ਦੇਖੋ ਜੀ, ਇੱਧਰ ਨਾ ਇੱਥੋਂ ਪੰਜਾਬ ਦੇ ਵਿੱਚੋਂ ਮੋਟਰਸਾਈਕਲ ਸਕੂਟਰ ਚੋਰੀਆਂ ਹੋ ਕੇ ਜਾਂਦੇ, ਜਿਹੜਾ ਸਮਾਨ ਚੋਰੀ ਹੋ ਕੇ ਜਾਂਦਾ ਸਾਰਾ ਯੂਪੀ ਬਿਹਾਰ ਜਾਂਦਾ ਜਾਂਦਾ ਨਾ। ਉਧਰੋਂ ਯੂਪੀ ਬਿਹਾਰ ਦੇ ਵਿੱਚੋਂ ਗਾਂਜਾ, ਰਿਵਾਲਵਰ, ਅਸਲਾ, ਨਸ਼ਾ, ਇਦਾਂ ਦੀਆਂ ਚੀਜ਼ਾਂ ਆਉਂਦੀਆਂ ਨੇ। ਤੇ ਕੀ ਗੱਲ ਸਭ ਤੋਂ ਗੰਦਾ ਪੰਜਾਬ ਦੇ ਵਿੱਚ
ਸਭ ਤੋਂ ਵੱਧ ਜਿਹੜਾ ਕ੍ਰਾਈਮ ਹੈ ਨਾ, ਕ੍ਰਾਈਮ ਦਾ ਸਮਾਨ ਜਿਹੜਾ ਸਭ ਤੋਂ ਵੱਧ ਕ੍ਰਾਈਮ ਦਾ, ਉਹ ਇਹ ਬੱਸਾਂ ਦੇ ਵਿੱਚ ਭਰ ਕੇ ਆਉਂਦਾ। ਸ਼ੇਰਪੁਰ ਵਾਲੀਆਂ ਬੱਸਾਂ ਦੇਖ ਲਓ ਤੁਸੀਂ, ਜਿੱਥੋਂ ਦੀ ਆ। ਕੁਝ ਦਿਨ ਪਹਿਲਾਂ ਮੈਂ ਇੱਕ ਬੰਦੇ ਦੀ ਮੈਂ ਆਵਾਜ਼ ਸੁਣਦਾ ਪਿਆ ਸੀਗਾ, ਮੈਂ ਉਹਦਾ ਨਾਂ ਨਹੀਂ ਲੈਣਾ ਚਾਹੂੰਗਾ।
ਬਾਬਾ ਜੀ ਇੱਧਰ ਆ ਜਾਓ, ਆ ਤੁਹਾਡਾ ਗੱਲ ਮੁੰਡਾ ਇੱਧਰ ਆ ਜਾਓ।
ਮੈਂ ਉਹਨੂੰ ਵੀ ਦੱਸਣਾ ਚਾਹੁੰਦਾ ਕਿ ਭਾਈ ਸਾਹਿਬ, ਜੇ ਤੂੰ ਇੱਥੋਂ ਦਾ ਕੁਛ ਅਹੁਦੇਦਾਰ ਬਣਨਾ ਚਾਹੁੰਦਾ ਨਾ, ਤੇ ਫਿਰ ਇਸ ਚੀਜ਼ ਨੂੰ ਸਹੀ ਕਰ। ਇੱਥੇ ਚਲੋ ਸਾਰਿਆਂ ਦਾ ਸਤਿਕਾਰ ਹੈ ਪੰਜਾਬ ਦੇ ਵਿੱਚ, ਅਸੀਂ ਨਹੀਂ ਕਹਿੰਦੇ ਕਿ ਉਹ ਆ ਗਿਆ, ਜੇ ਆ ਗਿਆ, ਫਲਾਨਾ ਆ ਗਿਆ, ਪਰ ਅਸੀਂ ਨਹੀਂ ਚਾਹੁੰਦੇ ਅਸੀਂ ਇਸ ਮਾਹੌਲ ਨੂੰ ਪੰਜਾਬ ਦੇ ਆਇਆ ਜਿਹੜਾ ਦਿਨ।
ਆ ਗਏ ਮੁਲਾਜ਼ਮ, ਆ ਜਾਓ, ਆ ਜਾਓ ਮੁਲਾਜ਼ਮ।
ਤੁਹਾਡੀ ਸ਼ਹਿ ਦੇ ਹੇਠ ਚੱਲਦੀ ਆ, ਜਿਹੜੀਆਂ ਰੇਹੜੀਆਂ ਨੇ ਤੁਹਾਡੀ ਸ਼ਹਿ ਹੇਠ ਚੱਲਦੀਆਂ ਨੇ, ਵੀ ਤੁਸੀਂ ਪੈਸੇ ਲੈਂਦੇ ਉਹਨਾਂ ਕੋਲੋਂ।
ਕੋਈ ਜ਼ਿਆਦਾ ਬੰਦਾ ਮੈਨੂੰ ਪ੍ਰੂਫ ਕਰ ਦੇਵੇ ਜਾਂ ਕੋਈ ਹੈ ਬਈ, ਜੇ ਜਿਹਨੇ ਮੇਰਾ ਇਲਜ਼ਾਮ ਲਾਇਆ, ਮੈਂ ਉਹ 'ਤੇ ਮਾਣਹਾਨੀ ਦਾ ਕੇਸ ਕਰੂੰਗਾ, ਵੀ ਜਿਹੜਾ ਮੇਰੀ ਛਵੀ ਜੇ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ।
ਹੂੰ ਹੂੰ ਹੂੰ
ਸਾਡੀ ਸਰਕਾਰ ਸ਼ੁਰੂ ਤੋਂ ਇਮਾਨਦਾਰੀ ਨਾਲ ਚੱਲਦੀ ਪਈ ਆ ਅਤੇ ਹੁਣ ਵੀ ਇਮਾਨਦਾਰੀ ਨਾਲ ਹੀ ਚੱਲਦੇ ਪਏ ਹਾਂ ਅਸੀਂ। ਦੂਜੀ ਗੱਲ ਰਹੀ, ਬੱਸ ਵੀ ਥਾਣੇ ਭੇਜ ਦਿੱਤੀ ਆ। ਕੋਈ ਇਹਨਾਂ ਦਾ ਕੋਈ ਰੇਹੜੀ ਵਾਲਿਆਂ ਨਾਲ ਕੋਈ ਮਸਲਾ ਹੋਇਆ ਸੀਗਾ ਕੋਈ, ਇਹ ਨਿਹੰਗ ਜਥੇਬੰਦੀਆਂ ਦਾ।
ਹੂੰ ਜੀ
ਹੁਣ ਇਹ ਨਿਹੰਗ ਜਥੇਬੰਦੀ ਵੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਪਏ ਆ।
ਹੂੰ
ਇਸ ਕਰਕੇ ਮੈਂ ਸਾਰਿਆਂ ਨੂੰ ਕਹੂੰਗਾ, ਦੀਵਾਲੀ ਦਾ ਦਿਨ ਹੈ, ਤਿਉਹਾਰਾਂ ਦਾ ਦਿਨ ਹੈ, ਮਿਲ ਕੇ ਆਪਣਾ ਸੁੱਖ ਸ਼ਾਂਤੀ ਨਾਲ ਕੱਢੋ।
ਨੂੰ ਹੁਣ ਕਿੱਥੇ ਲੈ ਕੇ ਜਾਏ ਹੂੰ
ਕੋਈ ਨਾ, ਚਲਾਨ ਕਰਦੇ ਆ ਦਾ ਚਲਾਨ ਕਰਦੇ ਆ। ਜਿਹੜਾ ਇਲੀਗਲ ਕੋਈ ਬੱਸ ਚਲਾ ਰਿਹਾ, ਆਪਾਂ ਤਾਂ ਚਲਾਨ ਕਰਦੇ।
ਸਰ, ਕਿੰਨੀ ਦੇਰ ਤੋਂ ਜਿਹੜੀ ਇਹ ਇੱਥੇ ਬੱਸ ਚੱਲ ਰਹੀ ਸੀ ਗੈਰ ਕਾਨੂੰਨੀ ਤਰੀਕੇ?
ਉਹ ਕੋਈ ਚੱਲਦੀ ਨਹੀਂ, ਮੈਂ ਤਾਂ ਹੁਣ ਇਹਨਾਂ ਦੱਸਿਆ, ਮੈਂ ਤਾਂ ਮਿੰਟ ਚ ਆ ਗਿਆ ਇੱਥੇ।
ਜੀ,
ਤੇ ਪਤਾ ਕੀ ਹੈ, ਲੁਕ ਛਿਪ ਕੇ ਭਰਦੇ ਆ।
ਠੀਕ ਹੈ।
ਹੁਣ ਰਾਤ ਨੂੰ ਲਾ ਲਈ, ਰਾਤ ਬਰਾਤੇ ਸਵੇਰੇ ਲੈ ਕੇ ਕਈ ਵਾਰੀ ਨਹੀਂ ਪਤਾ ਲੱਗਦਾ।
ਹੂੰ ਸਰ, ਜਿੱਦਾਂ ਸਿੱਧਾ ਸਿੱਧਾ ਟੈਕਸ ਚੋਰੀ ਕੀਤਾ ਜਾ ਰਿਹਾ ਗੈਰ ਕਾਨੂੰਨੀ ਤਰੀਕੇ ਨਾਲ ਭਰੀ ਜਾ ਰਹੀ ਸੀ।
ਵੇਖੋ ਜੀ, ਜਦੋਂ ਇਹਦਾ ਚਲਾਨ ਭਰ ਦਿਆਂਗੇ, ਆਰਟੀਓ ਨੇ ਆਪੇ ਇਹਦਾ ਹਿਸਾਬ ਕਿਤਾਬ ਬਰਾਬਰ ਕਰ ਦੇਣਾ ਤੇ ਜੋ ਬਣਦਾ ਹੋਇਆ ਸਰਕਾਰ ਭਰਾਊਗੀ, ਤੇ ਉਹ ਤਾਂ ਉਹਨਾਂ ਦਾ ਮਸਲਾ ਆਰਟੀਓ ਦਾ।
ਹੂੰ ਠੀਕ ਹੈ। ਹੂੰ ਇੱਕ ਹੋਰ ਮਸਲਾ ਜਿਹੜਾ ਭਖਿਆ ਪਹਿਲੋਂ ਰੇਹੜੀ ਵਾਲਾ ਸਰ।
ਨਹੀਂ, ਉਹ ਸੌ ਲੱਪ ਹੋ ਗਿਆ, ਜੋ ਬਾਬਾ ਜੀ ਨੇ ਕਰਤਾ ਓਕੇ ਹੈ।
ਠੀਕ ਹੈ।
ਬਾਬਾ ਜੀ ਬਹੁਤ ਵਧੀਆ ਬੰਦੇ ਆ।
ਸੋ ਜਾਣਕਾਰੀ ਜਿਹੜੀ ਸਾਂਝੀ ਕੀਤੀ ਹੈ ਥਾਣਾ।
ਦੇਖਦੇ ਹਾਂ ਕਿ ਮੌਕੇ ਤੇ ਬੱਸ ਜਾਊਗੀ ਜਾਂ ਬੱਸ ਥਾਣੇ ਜਾਊਗੀ। ਕਿਹਾ ਜਾ ਰਿਹਾ ਕਿ ਇਸ ਬੱਸ ਦੇ ਵਿੱਚ ਤਿੰਨ ਚਾਰ ਸੌ ਤੋਂ ਵੱਧ ਬੰਦਾ ਵਿੱਚ ਸੀਗਾ। ਇਹ ਬੱਸ ਦੱਸਿਆ ਜਾ ਰਿਹਾ ਕਿ ਪ੍ਰਵਾਸੀਆਂ ਦੀ ਹੈ, ਪ੍ਰਵਾਸੀ ਹੀ ਜਾਂਦੇ।